ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਵਾਗਤ ਹੈ ਜੀ ਸਾਰਿਆਂ ਦਾ Mitti Di Khushboo channel ਤੇ। ਅੱਜ ਸਾਡੇ ਨਾਲ ਜੁੜੇ ਆ ਦਿਲਬਾਗ ਸਿੰਘ ਸੋਹਲ, ਜੋ ਕਿ ਰਿਟਾਇਰਡ ਡਿਪਟੀ ਡਾਇਰੈਕਟਰ ਨੇ ਖੇਤੀਬਾੜੀ ਵਿਭਾਗ ਦੇ। ਅੱਜ ਇਹਨਾਂ ਕੋਲੋਂ ਦੋ ਕੁ ਸਵਾਲ ਕਰਦੇ ਆ ਕਿ ਜਿਵੇਂ ਕਿ ਆਪਾਂ ਪਹਿਲਾਂ ਵੀ ਇਹ ਸਵਾਲ ਚੁੱਕੇ ਸੀ, ਆਪਣੇ ਪੰਜਾਬ ਦੀ ਖੇਤੀਬਾੜੀ ਸਿਰਫ ਕਣਕ ਅਤੇ ਝੋਨੇ ਤੱਕ ਸੀਮਿਤ ਕਿਉਂ ਹੋ ਗਈ ਹੈ? ਪਹਿਲਾਂ ਇਹਦੇ ਵਿੱਚ ਆਪਣਾ ਗੰਨਾ ਵੀ ਲਗਾਇਆ ਜਾਂਦਾ ਸੀ ਪੰਜਾਬ 'ਚ, ਹੋਰ ਵੀ ਕਈ ਖੇਤੀਆਂ ਲਗਾਈਆਂ ਜਾਂਦੀਆਂ ਸੀ, ਕਈ ਫਸਲਾਂ ਲਗਾਈਆਂ ਜਾਂਦੀਆਂ ਸੀ, ਪਰ ਹੁਣ ਉਹ ਇੱਕੋ ਜਗ੍ਹਾ 'ਤੇ ਇਹਨਾਂ ਦੋ ਫਸਲਾਂ 'ਤੇ ਹੀ ਸੀਮਿਤ ਕਿਉਂ ਰਹਿ ਗਈ ਹੈ?
ਸਭ ਤੋਂ ਪਹਿਲਾਂ ਤਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਆਪਣਾ ਖੇਤੀਬਾੜੀ ਦੇ ਸੰਬੰਧ 'ਚ ਝੋਨਾ ਅਤੇ ਕਣਕ ਦੀ ਆਪਾਂ ਕਿਸਾਨ ਕਾਫੀ ਦੇਰ ਤੋਂ ਜਿਹੜੀ ਹੈ ਰੂਟੀਨ ਜਿਹੜੀ ਚੱਲੀ ਆ ਰਹੀ ਆ,
ਹਾਂਜੀ।
ਉਹਦੇ ਵਿੱਚ ਜ਼ਿਮੀਂਦਾਰਾਂ ਨੇ ਬੜੀ ਵਾਰੀ ਵੱਖ-ਵੱਖ ਫਸਲਾਂ ਜਿਸ ਤਰ੍ਹਾਂ ਗੰਨਾ ਜਾਂ ਹੋਰ ਵੀ ਤੇਲ ਬੀਜ ਫਸਲਾਂ ਬੀਜ ਕੇ ਵੇਖੀਆਂ ਕਈ ਵਾਰ। ਗੰਨੇ ਦੀ ਤਾਂ ਚਲੋ ਸਰਕਾਰੀ ਤੌਰ 'ਤੇ ਮਾਰਕੀਟਿੰਗ ਹੈਗੀ ਆ, ਬਾਕੀ ਜਿਹੜੀਆਂ ਫਸਲਾਂ ਨੇ ਕਈ ਵਾਰੀ ਜਿਸ ਤਰ੍ਹਾਂ ਤੇਲ ਬੀਜ ਜਾਂ ਹੋਰ ਕੋਈ ਵੀ ਆਉਂਦੀਆਂ ਨੇ ਫਸਲਾਂ ਤੋਂ ਝੋਨੇ ਕਣਕ ਤੋਂ ਇਲਾਵਾ ਜਿਸ ਤਰ੍ਹਾਂ ਵੀ ਆ ਮੱਕੀ, ਦਾਲਾਂ ਜਾਂ ਕੁਛ ਵੀ ਆ ਜਿਹੜੇ ਬਾਕੀ ਫਸਲਾਂ ਨੇ,
ਮੱਕੀ ਦਾਲਾਂ ਹੋ ਗਈਆਂ,
ਹਾਂਜੀ।
ਉਹਨਾਂ ਦੇ ਵਿੱਚ ਬੇਸ਼ੱਕ ਭਾਵੇਂ ਸਰਕਾਰ ਨੇ ਸਾਨੂੰ ਜਿਹੜੀ ਆ ਉਹ MSP ਦਿੱਤੀ ਹੋਈ ਹੈ ਨਾ ਫਸਲਾਂ ਸਾਰੀਆਂ 'ਤੇ ਤਕਰੀਬਨ 25 ਸਰਕਾਰ ਕਹਿੰਦੀ ਚੁੱਕਾਂਗੇ, ਪਰ ਜਦੋਂ ਜ਼ਿਮੀਂਦਾਰ ਮਾਰਕੀਟ 'ਚ ਮੰਡੀ 'ਚ ਲੈ ਕੇ ਜਾਂਦਾ, ਉਹਦਾ ਸਹੀ ਜਿਹੜਾ ਮੁੱਲ ਨਹੀਂ ਮਿਲਦਾ ਉਹਨਾਂ ਦਾ। ਜਿੰਨੀਆਂ ਵੀ ਆਪਾਂ ਫਸਲਾਂ ਦੂਸਰੀਆਂ ਬੀਜਦੇ ਹਾਂ,
ਵਪਾਰੀ ਨਹੀਂ ਚੁੱਕਦਾ।
ਉਹਦੇ ਵਿੱਚ ਸਾਰਾ ਡਿਪੈਂਡ ਕਰਦਾ ਵਪਾਰੀ 'ਤੇ, ਵਪਾਰੀ 'ਤੇ ਡਿਪੈਂਡ ਕਰਦਾ ਆ। ਸਪੋਰਟ ਪ੍ਰਾਈਸ MSP ਵੀ ਨਹੀਂ ਸਾਨੂੰ ਕਈ ਵਾਰੀ ਬਹੁਤੀ ਵਾਰ ਮਿਲਦੀ ਜਿਹੜੀ ਆ। ਇਸ ਕਰਕੇ ਜਿਹੜਾ ਜ਼ਿਮੀਂਦਾਰ ਆ ਮੇਨਲੀ ਜਿਹੜਾ ਉਹ ਕਣਕ ਝੋਨੇ 'ਤੇ ਜ਼ਿਆਦਾ ਟਿਕਿਆ, ਕਿਉਂਕਿ ਇਹਦੀ ਜਿਹੜੀ ਆ ਮਾਰਕੀਟ ਸਰਕਾਰ ਵੀ ਕਾਫੀ ਹੱਦ ਤੱਕ ਇਹਦੀ ਕਰਦੀ ਪਰਚੇਜ। ਕਣਕ ਦੀ ਤਾਂ ਸਾਰੀ ਸਰਕਾਰ ਹੀ ਕਰਦੀ ਹੈ ਤਕਰੀਬਨ।
ਹਾਂਜੀ।
ਕਣਕ, ਝੋਨੇ ਅਤੇ ਬਾਸਮਤੀ ਜਿਹੜੀ ਆ ਉਹ ਸਾਰੀ ਪ੍ਰਾਈਵੇਟ ਵੀ ਕਰਦੇ ਆ ਅਤੇ ਸਰਕਾਰ ਵੀ ਕਰਦੀ ਹੈ। ਇਹਦੀ ਮਾਰਕੀਟ ਸ਼ੋਰ ਹੋਣ ਕਰਕੇ ਸਿਰਫ ਇੱਕ ਜ਼ਿਮੀਂਦਾਰ ਆ।
ਅੱਛਾ।
ਇੱਕ ਸਾਡੇ ਕੋਲ ਜਿਹੜੇ ਜ਼ਿਮੀਂਦਾਰਾਂ ਦੇ ਕੋਲ ਆਮ ਤੌਰ 'ਤੇ ਜਿਹੜੇ ਮੋਸਟਲੀ ਜਿਹੜੇ ਸੰਦ ਇਹ ਕਣਕ ਝੋਨੇ ਵਾਲੇ ਆਲਰੇਡੀ ਬਣੇ ਹੋਏ ਆ, ਇਸ ਕਰਕੇ ਉਹ ਕਾਫੀ ਮਸ਼ੀਨਰੀ ਜਿਹੜੀ ਜ਼ਿਮੀਂਦਾਰ ਨੇ ਝੋਨੇ ਵਾਲੀ ਜਾਂ ਕਣਕ ਲਈ ਜਿਹੜੀ ਉਹ ਖਰੀਦੀ ਹੋਈ ਆ।
ਅੱਛਾ।
ਇਸ ਕਰਕੇ ਇਸ 'ਤੇ ਜ਼ਿਆਦਾ ਮੋਸਟ ਜਿਹੜਾ ਕਿਸਾਨ ਜਿਹੜਾ ਉਹ ਇਸ ਪਾਸੇ ਵਾਲੇ ਜੇ ਫਿਲਹਾਲ ਜਿਹੜਾ ਉਹ ਕਣਕ ਝੋਨੇ 'ਤੇ ਹੀ ਜ਼ਿਆਦਾ ਟਿਕਿਆ ਹੋਇਆ।
ਹਾਂਜੀ।
ਹਾਂ, ਜੇ ਜ਼ਿਮੀਂਦਾਰ ਨਹੀਂ ਚਾਹੁੰਦਾ ਮੈਂ ਝੋਨੇ ਵੱਲ ਜਾਵਾਂ, ਪਰ ਉਹਦੇ ਮੁਕਾਬਲੇ ਜਿਹੜੀਆਂ ਫਸਲਾਂ ਨੇ ਤੇ ਉਹਦਾ ਸਾਨੂੰ ਵਾਜਬ ਭਾਅ ਸਰਕਾਰ ਉਹਨੂੰ ਆਪਣੇ ਰੇਟ 'ਤੇ ਚੁੱਕੇ, ਫਿਰ ਜ਼ਿਮੀਂਦਾਰ ਬਿਲਕੁਲ ਡਿਵਰਸੀਫਿਕੇਸ਼ਨ ਵਾਲੇ ਪਾਸੇ ਉਹਨੂੰ ਬਿਲਕੁਲ ਤਿਆਰ ਆ। ਕੋਈ ਜ਼ਿਮੀਂਦਾਰ ਨਹੀਂ ਚਾਹੁੰਦਾ ਵੀ ਮੈਂ ਕਣਕ ਝੋਨੇ 'ਚ ਜਾਂ ਫਸਿਆ ਰਵਾਂ ਜਾਂ ਹਰ ਕੋਈ ਆ।
ਹਾਂਜੀ।
ਜ਼ਿਮੀਂਦਾਰ ਨੇ ਤਾਂ ਵੇਖੋ ਜੀ ਆਪਣੀ ਪ੍ਰੋਫਿਟ ਵੇਖਣਾ, ਕਿੱਥੇ ਪ੍ਰੋਫਿਟ ਸਾਨੂੰ ਹੋ ਰਿਹਾ।
ਹਾਂਜੀ। ਹਾਂਜੀ।
ਮੈਕਸੀਮਮ ਆਪਣੇ ਨੇ ਪ੍ਰੋਫਿਟ ਵੇਖਣਾ, ਹਰ ਕਿਸੇ ਦਾ ਕੰਮ ਆ, ਚਾਹੇ ਉਹ ਵਪਾਰੀ ਹੈ ਚਾਹੇ ਉਹ ਕੋਈ ਹੋਰ ਹੋਵੇ। ਇਸ ਤਰ੍ਹਾਂ ਕਿਸਾਨ ਵੀ ਚਾਹੁੰਦਾ ਵੀ ਮੈਂ ਵੱਧ ਤੋਂ ਵੱਧ ਆਪਣੇ ਜਿਹੜੀ ਹੈ ਫਸਲ ਤੋਂ ਵੱਧ ਤੋਂ ਵੱਧ ਝਾੜ ਲੈ ਕੇ ਅਤੇ ਵੱਧ ਤੋਂ ਵੱਧ ਆਪਣੀ ਉਹਦਾ ਇਨਕਮ ਲਵਾਂ। ਇਹ ਜਿਹੜੇ ਕਾਰਨ ਨੇ ਮੇਨ ਸਾਰੇ ਦੋ ਤਿੰਨ ਜਿਹੜੇ ਹੈਗੇ ਆ, ਜਿਹੜੇ ਜ਼ਿਮੀਂਦਾਰ ਆਪਣੇ ਫਿਲਹਾਲ ਜਿਹੜੇ ਕਣਕ ਝੋਨੇ ਵਿੱਚ ਹੀ ਜ਼ਿਆਦਾ ਰੁਚੀ ਰੱਖ ਰਿਹਾ ਹੋਰਨਾਂ ਫਸਲਾਂ ਤੋਂ ਇਲਾਵਾ।
ਇਹ ਇੱਥੋਂ ਇਹ ਤੁਹਾਡੇ ਤੋਂ ਪਤਾ ਲੱਗਾ ਕਿ ਇੱਕ ਈਜ਼ ਆਫ ਵਰਕ ਆ, ਵੀ।
ਹਾਂ, ਬਿਲਕੁਲ ਬਿਲਕੁਲ, ਇਹ ਵੀ ਹੈ।
ਹਾਂ।
ਬਿਲਕੁਲ ਇਹ ਬਿਲਕੁਲ, ਇਹ ਵੀ ਜਿਸ ਤਰ੍ਹਾਂ ਸਾਡੇ ਕੋਲ ਸਾਰੇ ਹੁਣ ਸੰਦ ਬਣੇ ਨੇ, ਵੇਖੋ ਕਣਕ ਝੋਨੇ ਵਾਲੇ, ਹੁਣ ਵੈਸੇ ਬਹੁਤ ਹੀ ਵਾਹੀ ਦਾ ਤੇ ਕੰਮ ਐਡਾ ਜ਼ਿਆਦਾ ਰਿਹਾ ਹੀ ਨਹੀਂ ਜ਼ਿਮੀਂਦਾਰ ਵਾਲਾ।
ਹਾਂ। ਹੂੰ। ਹਾਂਜੀ ਹਾਂਜੀ।
ਜ਼ਿਮੀਂਦਾਰ ਸਿਰਫ ਸੁਪਰਵਿਜ਼ਨ ਕਰ ਰਿਹਾ, ਜਾਂਦਾ ਘਰੋਂ ਮਜ਼ੇ ਨਾਲ, ਆਪਣੇ ਟਰੈਕਟਰ ਜੋ ਕੁਝ ਖੜ ਕੇ ਤੇ ਵਧੀਆ ਸਾਰੇ ਸੰਦ ਵਧੀਆ ਬਣੇ ਹੋਏ ਆ। ਇਸ ਕਰਕੇ ਉਹ ਜਿਹੜੇ ਆ ਵੀ ਹੁਣ ਇੱਕ ਤਾਂ ਕੰਮ ਸੌਖਾ ਇਹਦਾ ਜਿਹੜਾ, ਇਸ ਤੋਂ ਜਦੋਂ ਵੀ ਉਹ ਦੂਜੇ ਫਸਲ 'ਤੇ ਆਊਗਾ ਤਾਂ ਨਵੇਂ ਸੰਦ ਖਰੀਦਣੇ ਪੈਣਗੇ, ਨਵਾਂ ਉਹਦੇ ਵਾਸਤੇ ਥੋੜ੍ਹਾ ਕੁਝ ਲੈਣਾ ਪਊਗਾ, ਨੌਲੇਜ ਲੈਣੀ ਪਊਗੀ ਨਵੇਂ ਸਰ।
ਹਾਂਜੀ, ਬਿਲਕੁਲ। ਹਾਂਜੀ। ਹਾਂ।
ਹੁਣ ਤਾਂ ਪਿਤਾ ਪੁਰਖੇ ਚੱਲੇ ਜਾਣ ਡਿਆ ਕਣਕ ਝੋਨਾ ਜਿਹੜਾ ਆਪਣਾ ਕਾਫੀ ਤਕਰੀਬਨ 25-30 ਸਾਲਾਂ ਤੋਂ ਆਪਾਂ ਇਹੀ ਚੱਲ ਰਹੇ ਹਾਂ ਤਕਰੀਬਨ।
ਤੇ ਇਹਦੇ ਵਿੱਚ ਕੀ ਸਰਕਾਰ ਚਾਹੁੰਦੀ ਆ ਕਿਸਾਨ ਹੋਰ ਕੁਝ ਬੀਜੇ ਕਿ ਜਾਂ ਉਹ ਵੀ ਨਹੀਂ ਚਾਹੁੰਦੀ ਕਿ ਕਣਕ ਝੋਨੇ ਤੋਂ?
ਨਹੀਂ, ਸਰਕਾਰ ਵੀ ਚਾਹੁੰਦੀ ਆ ਵੀ ਜਿਹੜੇ ਕਿਸਾਨ ਸਾਡਾ ਜਿਹੜਾ ਡਿਵਰਸੀਫਿਕੇਸ਼ਨ ਵੱਲ ਆਵੇ। ਸਰਕਾਰ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਨੇ, ਆਪਣੇ ਦਾਲਾਂ 'ਤੇ ਵੀ ਕਈ ਵਾਰ ਸਬਸਿਡੀ ਵੀ ਦਿੰਦੀ ਹੈ ਇਹਨਾਂ ਫਸਲਾਂ 'ਤੇ, ਮੱਕੀ 'ਤੇ ਵੀ ਸਬਸਿਡੀ ਆਉਂਦੀ ਆ ਕਈ ਵਾਰ।
ਹਾਂਜੀ। ਬਟ
ਪਰ ਉਹੀ ਗੱਲ ਤੁਹਾਨੂੰ ਇੱਕ ਤਾਂ ਅਖੀਰ 'ਤੇ ਮੁੜ ਕੇ ਆਉਂਦੇ ਆ ਵੀ ਜਿੰਨਾ ਚਿਰ ਅਸ਼ੋਰ ਮਾਰਕੀਟ ਨਹੀਂ ਹੋਵੇਗੀ ਨਾ ਕਿਸੇ ਕਿਸੇ ਵੀ ਫਸਲ ਦੀ, ਓਨਾ ਚਿਰ ਜ਼ਿਮੀਂਦਾਰ ਉਸ ਪਾਸੇ ਵੱਲ ਨਹੀਂ।
ਹਾਂ ਹਾਂ।
ਜਿੰਨਾ ਚਿਰ ਜੇ ਸਾਨੂੰ ਝੋਨੇ ਜਿੰਨੀ ਆਮਦਨ ਸਾਨੂੰ ਮੱਕੀ ਤੋਂ ਮਿਲ ਜੇ ਜਾਂ ਹੋਰ ਜਿਹੜੀਆਂ ਕੋਈ ਦਾਲਾਂ ਸਾਉਣੀ ਦੀਆਂ ਆਉਂਦੀਆਂ ਨੇ ਉਹਨਾਂ ਤੋਂ ਮਿਲ ਜੇ, ਅਤੇ ਜ਼ਿਮੀਂਦਾਰ ਕਦੇ ਵੀ ਨਹੀਂ ਝੋਨੇ ਵਾਲੇ ਪਾਸੇ ਕੋਈ।
ਹਾਂਜੀ
ਜ਼ਿਮੀਂਦਾਰ ਹੁਣ ਅਵੇਅਰ ਹੋ ਚੁੱਕਾ ਆ ਵੀ ਮੈਨੂੰ ਪਾਣੀ ਨੂੰ ਕਿਸ ਤਰ੍ਹਾਂ ਬਚਾਉਣਾ ਆ, ਸਾਰਾ ਪਤਾ ਜ਼ਿਮੀਂਦਾਰ ਨੂੰ ਪਾਣੀ ਸਾਡਾ ਲੈਵਲ ਕਿੱਥੋਂ ਤੱਕ ਚੱਲ ਗਿਆ।
ਹਾਂਜੀ। ਤੇ ਇੱਕ ਕੁਐਸਚਨ ਫਿਰ ਇੱਥੇ ਕਿ ਜਿਵੇਂ ਸਰਕਾਰ ਨੇ ਚਾਹਿਆ ਵੀ ਕਣਕ ਝੋਨਾ ਵਿਕੇ, ਸਰਕਾਰ ਨੇ ਪਹਿਲ ਕਰਕੇ ਮੰਡੀ ਬੋਰਡ ਬਣਾਏ ਹਰ ਥਾਂ 'ਤੇ।
ਹੂੰ
ਕੋਈ ਜਿਵੇਂ ਚਾਰ ਪੰਜ ਪਿੰਡ ਨੇ ਛੋਟੇ, ਉਹਨਾਂ ਵਿੱਚ ਇੱਕ ਵੇਖਿਆ ਕਿ ਸਹੀ ਜਗ੍ਹਾ ਕਿਹੜੀ ਆ, ਉੱਥੇ ਇੱਕ ਮੰਡੀ ਬਣਾਈ ਆ।
ਹੂੰ 15-20 ਪਿੰਡਾਂ ਪਿੱਛੇ ਆਪਾਂ ਫੋਕਲ ਪੁਆਇੰਟ ਬਣੇ ਨੇ ਆਲਰੇਡੀ ਪਹਿਲੋਂ ਸਰਕਾਰ ਇਹ 1978 'ਚ ਹੀ ਬਾਦਲ ਸਰਕਾਰ ਨੇ ਤਕਰੀਬਨ ਬਣਾ ਦਿੱਤੇ ਸੀ।
ਹਾਂ। ਹਾਂਜੀ, ਫੋਕਲ ਪੁਆਇੰਟ ਬਣੇ ਆ। ਹਾਂਜੀ।
ਉਹ ਚੱਲ ਰਿਹਾ,
ਤੇ ਉਹ ਤੇ ਕਣਕ ਝੋਨੇ ਦੀ ਹਦਾਇਤ ਹੋ ਗਈ, ਉਹਦੇ ਕਰਕੇ ਕਿਸਾਨ ਨੂੰ ਵੇਚਣਾ ਸੌਖਾ, ਉਹ ਗਾਂਹ ਪਿਛਾਂਹ ਜਾਂਦਾ ਨਹੀਂ।
ਸੌਖਾ ਹੋ ਗਿਆ ਸਾਰਾ। ਹਾਂ
ਤੇ ਜਿਵੇਂ ਹੁਣ ਸਟਰਕਚਰ ਤੇ ਪਹਿਲਾਂ ਹੀ ਬਣਿਆ ਹੋਇਆ, ਉਹਦੇ ਵਿੱਚ ਵਾਧਾ ਕਰਕੇ ਜੇ ਨਾਲ ਥੋੜ੍ਹਾ ਜਿਹਾ ਸੈਕਸ਼ਨ ਐਡ ਕਰ ਦੇਣ ਕਿ ਆਹ ਸੈਕਸ਼ਨ ਆ ਸਰ੍ਹੋਂ ਦਾ, ਆਹ ਸੈਕਸ਼ਨ ਆ ਮੱਕੀ ਦਾ, ਆਹ ਸੈਕਸ਼ਨ ਆ ਹੋਰਾਂ ਦਾ।
ਹਾਂ। ਹੂੰ ਹੂੰ ਉਹ ਪਤਾ ਉਸ ਵਿੱਚ ਪਤਾ ਕੀ ਪ੍ਰੋਬਲਮ ਆਉਂਦੀ ਆ ਰਹੀ ਆ ਆਪਾਂ ਨੂੰ ਜ਼ਿਮੀਂਦਾਰ ਨੂੰ? ਜ਼ਿਮੀਂਦਾਰ ਜਦੋਂ ਮੰਨ ਲਓ ਮੱਕੀ ਦੀ ਆਪਾਂ ਉਧਾਰ ਲੈ ਲੈਂਦੇ ਹਾਂ ਝੋਨੇ ਦੇ ਕੰਪੈਰੀਟਿਵਲੀ, ਮੱਕੀ ਦੇ ਵਿੱਚ ਜਦੋਂ ਆਪਾਂ ਵੱਢਦੇ ਹਾਂ ਮੋਇਸਚਰ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ। ਅੱਛਾ ਜੀ।
ਜਾਂ ਤਾਂ ਜ਼ਿਮੀਂਦਾਰ ਉਦੋਂ ਫਿਰ ਸੁਕਾ ਕੇ ਮੰਡੀ 'ਚ ਲਿਆਵੇ। ਮੰਡੀਆਂ ਹੈਗੀਆਂ ਨੇ, ਥੋੜ੍ਹੀਆਂ ਵਿਰਲੀਆਂ ਨੇ, ਇੱਥੇ ਆਪਣੇ ਤਾਂ ਨਹੀਂ ਹੈਗੀ। ਜਿਸ ਤਰ੍ਹਾਂ ਇੱਧਰ ਦੁਆਬੇ ਦੇ ਵਿੱਚ ਕਾਫੀ ਮੰਡੀਆਂ ਜਿੱਥੇ ਮੱਕੀ ਆਉਂਦੀ ਹੈ, ਉੱਥੇ ਮੱਕੀ ਲੱਗਦੀ ਵੀ ਕਾਫੀ ਹੈ ਤਕਰੀਬਨ ਤਕਰੀਬਨ, ਤਾਂ ਆਉਂਦੀ ਮੰਡੀਆਂ ਵੀ ਹੈਗੀਆਂ ਜਦੋਂ ਉੱਥੇ ਹੁੰਦੀ ਹੈ।
ਹਾਂਜੀ। ਅੱਛਾ ਜੀ। ਅੱਛਾ। ਹਾਂਜੀ।
ਉੱਥੇ ਡਰਾਇਰ ਵੀ ਲੱਗੇ ਸਰਕਾਰ ਨੇ, ਹੁਣ ਕਰਤਾਰਪੁਰ ਇੱਕ ਡਰਾਇਰ ਸ਼ਾਇਦ ਲਗਾਇਆ ਹੋਇਆ ਜਿੱਥੇ
ਹਰ ਚੀਜ਼ ਦੀ,
ਅੱਛਾ ਜੀ।
ਮੱਕੀ ਨੂੰ ਲੋਕੀ ਸੁਕਾ ਲੈਂਦੇ ਆਣ ਕੇ ਪਹਿਲੋਂ ਅਤੇ ਫਿਰ ਵਿਕਦੀ ਹੈ। ਜੇ ਉਹਦਾ ਮੋਇਸਚਰ ਸਹੀ ਹੋ ਗਿਆ ਤਾਂ ਉਹਦਾ ਫਿਰ ਰੇਟ ਤਕਰੀਬਨ ਸਪੋਰਟ ਪ੍ਰਾਈਸ ਮਿਲ ਜਾਂਦੀ ਹੈ। ਉਹ ਮੋਇਸਚਰ ਕਰਕੇ ਜਿਹੜਾ ਡਾਊਨ ਰੱਖਦੇ ਆ ਕਾਫੀ ਦਿਨ, 400-500 ਰੁਪਏ ਦੀ ਵੇਰੀਏਸ਼ਨ ਹੈ ਤਕਰੀਬਨ ਕੁਇੰਟਲ ਦੀ।
ਠੀਕ।
ਜੇ ਆਪਾਂ 2200-2300 ਰੁਪਈਆ ਤਾਂ 1700-1800 ਮਿਲਣਾ ਹੈ।
ਹਰ ਚੀਜ਼ ਦੀ। ਝੋਨੇ 'ਤੇ ਵੀ ਹੁਣ ਇਹੋ ਚੱਲ ਰਿਹਾ ਵਾ, ਝੋਨੇ ਦਾ ਮੋਇਸਚਰ ਜ਼ਿਆਦਾ ਹੁੰਦਾ,
ਹਾਂਜੀ। ਹਾਂਜੀ।
ਹਾਂ ਹਾਂ,
ਜ਼ਿਮੀਂਦਾਰ ਤਾਂ ਹੀ ਇੱਥੇ ਰੁਲਦਾ ਆ।
ਅੱਛਾ।
ਜੇ ਉਹ ਘਰ ਟਾਈਮ ਨਾਲ ਪੱਕਾ ਪਕਾ ਕੇ ਵਢਾਵੇ
ਸੁੱਕਾ ਝੋਨਾ ਲੱਗਾ।
ਹਾਂਜੀ।
ਅਤੇ ਆਪਣਾ ਲਿਆਵੇ ਮੰਡੀ ਸੁੱਟੇ, ਉਹ ਜਿਹੜਾ ਝੋਨਾ ਉਹ ਟਾਈਮ ਨਾਲ ਵਿਕ ਜਾਂਦਾ ਵਾ। ਜੇ
ਹਾਂਜੀ।
ਹਾਂ
ਆਪਾਂ ਸਮੇਂ ਤੋਂ ਪਹਿਲਾਂ ਨੂੰ ਲਿਆ ਕੇ ਸੁੱਟ ਦਿੰਦੇ ਮੋਇਸਚਰ ਵਾਲਾ ਝੋਨਾ, ਉਹ ਫਿਰ ਜ਼ਿਮੀਂਦਾਰ ਰੁਲਦਾ, ਫਿਰ ਆੜ੍ਹਤੀਆਂ ਨੂੰ ਤੰਗ ਕਰਦਾ ਵਾ।
ਹਾਂਜੀ।
ਹਾਂ, ਇਹ ਜ਼ਿਮੀਂਦਾਰਾਂ ਨੂੰ ਚਾਹੀਦਾ ਵੀ ਜਿਹੜਾ ਆਪਣਾ ਕੋਈ ਵੀ ਫਸਲ ਲਿਆਉਣੀ ਹੈ
ਹਾਂਜੀ।
ਫਸਲਾਂ ਨੂੰ ਪਕਾ ਕੇ ਵਢਾਵੇ।
ਮੰਡੀ 'ਚੋਂ, ਬਿਲਕੁਲ ਪਕਾ ਕੇ ਲਿਆਉਣ, ਸਹੀ ਮੋਇਸਚਰ 'ਤੇ ਲਿਆਉਣ, ਅਤੇ ਨਾ ਜ਼ਿਮੀਂਦਾਰ ਨੂੰ ਪ੍ਰੋਬਲਮ ਆਵੇ, ਨਾ ਖਰੀਦਣ ਵਾਲੇ ਨੂੰ ਪ੍ਰੋਬਲਮ ਆਵੇ, ਸਰਕਾਰ ਨੂੰ ਵੀ ਕੋਈ ਪ੍ਰੋਬਲਮ ਆਵੇ। ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨੂੰ ਸਾਡੀ ਇੱਥੋਂ ਇਸ ਮੰਚ ਤੋਂ ਵੀ ਅਪੀਲ ਆ ਕਿ ਜਦੋਂ ਵੀ ਆਪਾਂ ਕੋਈ ਕ੍ਰੌਪ ਜਾਂ ਕੋਈ ਫਸਲ ਵੱਢ ਕੇ ਲਿਆਉਣੀ ਆ, ਉਹਨਾਂ ਨੂੰ ਬਕਾਇਦਾ ਸੁਕਾ ਕੇ ਲਿਆਉਣ, ਜਿੰਨਾ ਪ੍ਰੋਪਰ ਮੋਇਸਚਰ ਚਾਹੀਦਾ ਉਹਦੇ ਮੁਤਾਬਕ ਲੈ ਕੇ ਆਉਣ, ਕਾਹਲੀ ਨਾ ਕਰਨ। ਕਾਹਲੀ ਕੀਤਾ ਨੁਕਸਾਨ ਹੀ ਹੁੰਦਾ, ਇਹ 'ਚ ਕੋਈ ਫਾਇਦਾ ਨਹੀਂ ਬਹੁਤਾ ਹੈਗਾ।
ਦੋ ਚੀਜ਼ਾਂ ਦੇ ਵਿੱਚ ਆ ਜਾਂਦੀਆਂ ਜ਼ਿਮੀਂਦਾਰ ਨੂੰ, ਇੱਕ ਕਣਕ ਝੋਨਾ ਜਿਹੜਾ ਵੱਢਣਾ ਸੌਖਾ, ਜੇ ਆਪਾਂ ਹੋਰ ਫਸਲਾਂ ਉਗਾਉਂਦੇ ਹਾਂ ਉਹ 'ਤੇ ਸਾਨੂੰ ਮਿਹਨਤ ਵੀ ਜ਼ਿਆਦਾ,
ਹਾਂਜੀ ਹਾਂਜੀ ਹਾਂਜੀ।
ਹਾਂ, ਉਹ ਸਾਰਾ ਕੁਛ ਵਧੀਆ ਨਾ, ਸਿਸਟਮ ਸਾਰਾ ਬਣਿਆ ਆਪਣਾ ਆਲਰੇਡੀ।
ਸਭ ਚੀਜ਼ਾਂ ਜਿਹੜੀਆਂ ਉਹ ਮਿਲਦੀਆਂ, ਲੇਬਰ ਸਾਡੇ ਕੋਲ ਇੰਨੀ ਹੈ ਨਹੀਂ ਗੀ ਵੀ ਜੇ ਉਹ ਅਸੀਂ ਜਿਹੜੀਆਂ ਸਬਜ਼ੀਆਂ ਲਗਾ ਕੇ ਜਾਂ ਕੋਈ ਹੋਰ ਫਸਲ ਬੀਜ ਕੇ ਉਹਨਾਂ ਦੀ ਪ੍ਰੋਪਰ ਕਰ ਸਕੀਏ।
ਮਾਰਕੀਟਿੰਗ ਦਾ ਕੰਮ ਅੱਗੇ ਫਿਰ ਆ ਜਾਂਦਾ ਹਲਕਾ ਥੋੜ੍ਹਾ।
ਹਾਂ, ਇਸ ਕਰਕੇ ਉਹ
ਹੁਣ ਅਸੀਂ ਜੇ ਵੇਖੀਏ ਨਾ, ਆਪਣਾ ਕਣਕ ਝੋਨੇ ਉੱਤੇ ਸਬਸਿਡੀ ਕੋਈ ਇੰਨੀ ਤੇ ਹੈ ਨਹੀਂ, ਪਰ ਫਿਰ ਵੀ ਸਰਕਾਰ ਦੀ ਇੱਕ ਹਿਸਾਬ ਨਾਲ ਪਹਿਲ ਹੀ ਸਮਝੋ ਵੀ ਜੋ ਵੀ ਆ ਨਾ, ਸਰਕਾਰ ਨੇ ਤੈਅ ਕੀਤਾ ਵੀ ਇਹ ਮੈਂ ਚੁੱਕਣੀ ਚੁੱਕਣੀ ਆ, MSP ਆ, ਇਸ ਰੇਟ 'ਤੇ ਚੁੱਕਣੀ ਚੁੱਕਣੀ ਆ।
ਇਹ ਨਾ ਵੇਖੋ, ਇਹ ਇੱਥੇ ਬੇਨਤੀ ਆ ਵੀ ਜਦੋਂ ਆਪਾਂ ਜਿਹੜੇ ਖਾਦ ਪਦਾਰਥ ਨੇ ਜਿਹੜੇ ਆਪਣਾ ਖਾਣਾ ਖਾਣਾ ਆ, ਇਹ ਤੇ ਸਰਕਾਰ ਨੇ ਰੱਖਣੇ ਚੁੱਕਣੇ ਹੁੰਦੇ ਨੇ ਤਕਰੀਬਨ।
ਹਾਂ,
ਸਰਕਾਰ ਨੇ ਘੱਟੋ ਘੱਟ 3 ਸਾਲ ਦਾ ਭੰਡਾਰ ਆਪਣੇ ਰੱਖਣਾ ਹੁੰਦਾ ਹੈ। ਇਸ ਕਰਕੇ ਇਹ ਤਾਂ ਜ਼ਰੂਰੀ ਹੈ ਕਣਕ ਝੋਨਾ ਤੇ ਆਪਾਂ ਇਹ ਨਹੀਂ ਹੋ ਸਕਦਾ ਵੀ ਸਰਕਾਰ ਚੁੱਕੇ ਨਾ ਚੁੱਕ, ਲੋੜ ਹੈ ਸਾਨੂੰ ਇਹ ਖਾਣ ਦੀ, ਇਸ ਕਰਕੇ ਇਹ ਚੁੱਕਣੇ ਚੁੱਕਣੇ ਆ।
ਠੀਕ ਹੈ ਜੀ। ਨਹੀਂ ਨਹੀਂ, ਉਹ
ਬਾਕੀ ਜਿਹੜੀਆਂ ਬਾਕੀ ਫਸਲਾਂ ਵੀ ਜਿਸ ਤਰ੍ਹਾਂ ਹੈਗੀਆਂ ਦਾਲਾਂ ਜਾਂ ਹੋਰ ਤੇਲ ਬੀਜ ਫਸਲਾਂ ਨੇ ਜਾਂ ਕੋਈ ਹੋਰ ਨੇ, ਉਹਦੀ ਜ਼ਰੂਰਤ ਥੋੜ੍ਹੀ ਇਹਦੇ ਨਾਲੋਂ ਘੱਟ ਆ, ਉਹ ਤਾਂ ਹੋਰ ਲੈ ਕੇ ਕੁਛ ਨਾ ਕੁਛ ਸਾਰ ਸਕਦੇ ਆ, ਪਰ ਕਣਕ ਝੋਨੇ ਤੋਂ ਬਗੈਰ, ਖਾਣ ਤੋਂ ਬਗੈਰ ਨਹੀਂ ਸਰ ਸਕਦਾ।
ਤੇ ਹਾਂ,
ਇਸ ਕਰਕੇ ਇਹ ਫਸਲਾਂ ਸਰਕਾਰ ਨੇ ਚੁੱਕਣੀਆਂ ਚੁੱਕਣੀਆਂ।
ਨਹੀਂ, ਇਹਦੀ ਥਾਂ 'ਤੇ ਨਾ ਮੈਂ ਇੱਕ ਹੋਰ ਆਖਿਆ ਸੀ, ਪੁੱਛੀ ਸੀ ਇੱਕ ਚੀਜ਼ ਕਿ ਪੰਜਾਬ ਸਰਕਾਰ ਜਿਹੜੀ ਆ ਸੈਕਸ਼ਨ ਵੰਡਦੇ, ਜਿਵੇਂ ਪੰਜਾਬ ਦੇ ਸੈਕਟਰ ਬਣਾਵੇ ਕਿ ਆਪਣੀ ਲੋੜ ਅਨੁਸਾਰ ਕਣਕ ਝੋਨਾ ਵੱਧ ਚਾਹੀਦਾ ਆ, ਵੱਧ ਏਰੀਆ ਪੰਜਾਬ ਦਾ ਉਹਨੂੰ ਦੇ ਦੇਵੇ, ਉਹ ਦੇਵੇ ਜਿੱਥੇ ਪਾਣੀ ਦੀ ਕਮੀ ਜ਼ਿਆਦਾ ਨਹੀਂ ਆ।
ਹਾਂਜੀ। ਹੂੰ ਹੂੰ ਨਹੀਂ ਉਹ ਹੂੰ ਉਹ ਵੀ ਸਰਕਾਰ ਦੇ ਵਿਚਾਰ ਅਧੀਨ ਆ। ਵੈਸੇ ਇਹਨਾਂ ਨੇ ਜਿਸ ਤਰ੍ਹਾਂ ਬਾਗਬਾਨੀ ਦੇ ਵਿੱਚ ਕੁਛ ਕੀਤਾ, ਇਹਨੇ ਕੋਈ ਪਾਕਟਸ 'ਚ ਇਹਨਾਂ ਸਿਲੈਕਟ ਕੀਤੀਆਂ ਨੇ, ਜਿਸ ਤਰ੍ਹਾਂ ਅਬੋਹਰ ਸਾਈਡ 'ਤੇ ਕਿੰਨੂ ਆ, ਇੱਧਰ ਹੁਸ਼ਿਆਰਪੁਰ ਸਾਈਡ 'ਤੇ ਕਿੰਨੂ ਦੀ ਬੈਲਟ ਆ, ਆਪਣਾ ਮਾਝਾ ਜਿੱਦਾਂ ਉਹ ਤਕਰੀਬਨ ਇਹਨਾਂ ਨੇ ਨਾਖ ਦੀ ਬੈਲਟ ਬਣਾਈ ਆ ਬਾਗਬਾਨੀ ਵਿਭਾਗ ਨੇ। ਇਸ ਤਰ੍ਹਾਂ ਹੋ ਤਾਂ ਸਕਦਾ, ਕੋਈ ਵੱਡੀ ਗੱਲ ਨਹੀਂ ਆ, ਪਰ ਇਸ ਤਰ੍ਹਾਂ ਪ੍ਰਬੰਧ ਫਿਰ ਚਾਹੀਦੇ ਸਰਕਾਰਾਂ 'ਤੇ।
ਅੱਛਾ।
ਅੱਗੇ ਤੁਹਾਨੂੰ ਪਤਾ ਜਿਸ ਹਿਸਾਬ ਚੱਲਣ ਡਿਆ, ਜੋ ਹਿਸਾਬ ਚੱਲਣ ਡਿਆ, ਇਹ ਕਰਕੇ ਆ ਵੀ ਹੈ ਹੋ ਸਕਦਾ, ਸਾਰਾ ਕੁਝ ਹੋ ਸਕਦਾ ਹੈ, ਠੀਕ ਹੈ ਕਿ ਨਹੀਂ?
ਨਹੀਂ, ਜਿਵੇਂ ਸਰਕਾਰ ਸਭ ਤੋਂ ਵੱਡਾ ਰੋਣਾ ਰੋਲ ਦਿੰਦੀ ਆ ਵੀ ਸਾਡੇ ਪੰਜਾਬ ਦਾ ਪਾਣੀ ਥੱਲੇ ਹੋ ਗਿਆ, ਉਹ ਪਿੰਡ ਸੁੱਕ ਗਿਆ, ਉਹ ਪਿੰਡ ਸੁੱਕ ਗਿਆ, ਉਹਨੂੰ ਰੋਕਣ ਦਾ ਤਰੀਕਾ ਤਾਂ ਇਹੀ ਆ।
ਉਹ ਸਰਕਾਰ ਤੋਂ ਵੇਖੋ ਜੀ ਬਹੁਤ ਕੋਸ਼ਿਸ਼ ਕਰ ਰਹੀ ਆ ਵੀ ਆਪਾਂ ਝੋਨੇ ਥੱਲੋਂ ਕਿਸ ਤਰ੍ਹਾਂ ਨਿਕਲਿਆ ਜਾਵੇ।
ਪਾਣੀ ਤਾਂ ਦਿਨੋਂ ਦਿਨ ਥੱਲੇ ਜਾ ਰਿਹਾ।
ਹਾਂਜੀ
ਜਦੋਂ ਅਸੀਂ ਮਤਲਬ ਕਿ ਸੰਨ 83 84 ਦੀ ਗੱਲ, ਮੈਂ ਖੇਤੀ ਕਰਨੀ ਸ਼ੁਰੂ ਕੀਤੀ ਆ, ਉਸ ਟਾਈਮ ਪਾਣੀ ਜਿਹੜਾ 15 ਫੁੱਟ 'ਤੇ ਸਾਡੇ ਜਿੱਥੇ ਲੈਵਲ ਜਿੱਥੇ ਅਸੀਂ ਖੇਤੀ ਕਰ ਰਹੇ ਹਾਂ 15 ਫੁੱਟ 'ਤੇ ਸੀ।
ਹਾਂਜੀ ਹਾਂਜੀ ਹਾਂਜੀ।
ਇਸ ਵੇਲੇ ਉੱਥੇ ਮੇਰਾ ਖਿਆਲ ਹੈ ਕਿ 30 35 ਫੁੱਟ, 35 ਫੁੱਟ 'ਤੇ ਪਾਣੀ ਚੱਲ ਗਿਆ ਉਹਦਾ।
ਅੱਛਾ ਜੀ।
ਅਤੇ ਪਾਣੀ ਵਾਲਿਆ ਤਾਂ ਬਿਲਕੁਲ ਸਹੀ ਗੱਲ ਆ ਇਹ ਜੋ ਸਰਕਾਰ ਵੀ ਕਹਿ ਰਹੀ, ਉਹ ਸਾਨੂੰ ਆਪ ਨੂੰ ਖੁਦ ਜ਼ਿਮੀਂਦਾਰਾਂ ਨੂੰ ਪਤਾ ਵੀ ਸਾਡਾ ਪਾਣੀ ਦਿਨੋਂ
ਹੂੰ।
ਪਤਾ ਹੋ ਗਿਆ।
ਦਿਨ ਥੱਲੇ ਜਾ ਰਿਹਾ।
ਹੂੰ। ਇੱਕ ਹੋਰ ਬੜਾ ਵੱਡਾ ਮੁੱਦਾ ਇਸ 'ਤੇ ਕਿ ਜੇ ਸਾਨੂੰ ਪਤਾ ਪਾਣੀ ਥੱਲੇ ਜਾ ਰਿਹਾ, ਇਹਦਾ ਪਹਿਲਾ ਜਵਾਬ ਆ ਕਿ ਅਸੀਂ ਉਹ ਫਸਲ ਲਈਏ ਜਿਹਦੇ ਵਿੱਚ ਘੱਟ ਪਾਣੀ ਦੀ ਲੋੜ ਹੋਵੇ। ਦੂਸਰਾ, ਹੁਣ ਕਣਕ ਝੋਨੇ ਨੇ ਸਾਡੇ ਉਹਨੂੰ ਜ਼ਮੀਨਾਂ ਨੂੰ ਬਣਾ ਦਿੱਤਾ ਆਦੀ ਉਹਨਾਂ ਹੀ ਖਾਦਾਂ ਦੇ, ਉਹਨਾਂ ਹੀ ਨਸ਼ੀਲੀਆਂ ਦਵਾਈਆਂ ਦੇ। ਉਹ ਫਸਲ ਲਾਈਏ ਜਿਹਦੇ ਵਿੱਚ ਇਹ ਖਾਦਾਂ ਤੋਂ ਉਲਟ ਲੱਗੇ ਜਾਂ ਫਿਰ ਇਹ ਵਾਲੀਆਂ ਨਾ ਲੱਗਣ, ਅਤੇ ਜਾਂ ਸਰਕਾਰ ਐਸਾ ਭਾਅ ਤੈਅ ਕਰੇ ਕਿਸੇ ਦੂਸਰੀ ਫਸਲ ਦਾ ਜਿਹਦਾ ਪਾਣੀ ਘੱਟ ਲਿਆ ਜਾਂਦਾ ਹੈ ਅਤੇ ਉਹਦਾ ਓਨਾ ਹੀ ਐਂਡ 'ਤੇ ਕਿਸਾਨ ਦੀ ਜੇਬ 'ਚ ਪੈਸਾ ਆ ਜਾਏ ਜਿੰਨਾ ਕਣਕ ਝੋਨਾ ਦਿੰਦੀ ਆ, ਫਿਰ ਉਹਨੇ ਜਾ ਕੇ ਹਟਣਾ ਹੈ।
ਵੇਖੋ, ਜਿਹੜੇ ਸਿਸਟਮ ਹੈ ਨਾ ਆਪਣਾ ਪੰਜਾਬ ਭਾਵਾਂ ਦਾ ਸਿਸਟਮ, ਉਹ ਤਾਂ ਹੈਗਾ ਸੈਂਟਰ 'ਤੇ, ਸੈਂਟਰ ਸਰਕਾਰ ਦੇ ਹੱਥ 'ਚ, ਪੰਜਾਬ ਸਰਕਾਰ ਦੇ ਕੋਈ ਹੱਥ 'ਚ ਨਹੀਂ ਹੈ MSP ਕਿਸੇ ਫਸਲ ਦੀ ਦੇਣੀ।
ਹਾਂਜੀ। ਅੱਛਾ ਜੀ।
ਇਹ ਹੁਣ ਸੈਂਟਰ ਸਰਕਾਰ ਜੋ ਭਾਅ ਸਾਰੇ ਉਹਨੇ ਹਿੰਦੁਸਤਾਨ ਨੂੰ ਧਿਆਨ 'ਚ ਰੱਖ ਕੇ ਸਾਰੇ ਭਾਅ ਜਿਹੜੇ ਮਿੱਥਣੇ ਹੁੰਦੇ ਤਕਰੀਬਨ ਤਕਰੀਬਨ। ਇਸ ਕਰਕੇ ਉਹ ਇਹ ਚਾਹੁੰਦਾ ਤਾਂ ਹਰ ਕੋਈ ਆ ਵੀ ਇਹ ਹੋਵੇ, ਪਰ ਇੰਨਾ ਇੱਕਦਮ ਜਿਹੜਾ ਬਿਲਕੁਲ ਹੀ ਨਹੀਂ ਕੀਤਾ ਜਾ ਸਕਦਾ।
ਹੂੰ
ਲੋਕਾਂ ਨੂੰ ਫਿਰ ਉਹ ਖਰੀਦਣੇ ਵੀ ਆ ਨਾ ਲੋਕਾਂ ਨੇ ਜਿਹੜੇ ਚੀਜ਼ਾਂ, ਮੰਨ ਲਓ ਜਿੰਨਾ ਜਿੰਨਾ ਜਾਇਜ਼ ਹਰ ਸਾਲ ਵਾਧਾ ਰੇਟ ਹੈ ਤਕਰੀਬਨ ਕ੍ਰੌਪ ਦਾ।
ਹੂੰ। ਨਹੀਂ, ਫਿਰ ਵੀ ਦੇਖੀਏ ਤੇ MSP ਤੈਅ ਆ, ਬਸ ਉਹ ਤੈਅ ਕੀਤੀ ਤੇ ਦੇ ਨਹੀਂ ਰਹੇ।
ਹਾਂ, ਉਹੀ ਗੱਲ ਹੈ ਮਾਰਕੀਟਿੰਗ ਦੀ। ਜਿੰਨਾ ਚਿਰ ਸਰਕਾਰ, ਵੇਖੋ, ਕੋਈ ਵੀ MSP ਦਾ ਉੱਥੇ ਤਾਂ ਹੀ ਸਾਨੂੰ ਫਾਇਦਾ ਆ ਜੇ ਉਹ ਸਰਕਾਰ ਪਰਚੇਜ ਕਰਦੀ ਆ। ਤੇ ਹੁਣ ਕਣਕ ਝੋਨੇ ਦੀ MSP ਤਾਂ ਹੀ ਫਾਇਦਾ ਸਰਕਾਰ ਪਰਚੇਜ ਕਰਦੀ ਆ।
ਹਾਂਜੀ।
ਤੇ ਇਹ ਤੋਂ ਇਲਾਵਾ ਹੋਰ ਕਾਟਨ ਸ਼ਾਇਦ ਥੋੜ੍ਹਾ ਬਹੁਤਾ ਕਰਨਾ ਕੀ ਫਿਰ ਸ਼ੁਰੂ ਕੀਤੀ, ਪਹਿਲਾਂ ਵਿੱਚ ਬੰਦ ਕਰਤੀ ਸੀ ਕਾਟਨ ਦੀ, ਫਿਰ ਜਿਹੜੀ ਸਰਕਾਰ ਖਰੀਦ ਕਰਨ ਲੱਗੀ ਆ।
ਹਾਂ, ਬਿਲਕੁਲ। ਹਾਂ। ਹਾਂ।
ਜਿਹੜੀ ਤੇ ਸਰਕਾਰ ਕ੍ਰੌਪ ਦੀ ਫਸਲ ਦੀ ਕਰੂਗੀ ਪਰਚੇਜ, ਉਹਦਾ ਤੇ ਤੁਹਾਨੂੰ ਸਪੋਰਟ ਪ੍ਰਾਈਸ ਮਿਲ ਜੇਣੀ ਆ।
ਹਾਂਜੀ।
ਜਿਹਦੀ ਸਰਕਾਰ ਨੇ ਖਰੀਦ ਨਹੀਂ ਕਰਨੀ, ਉਹਦੇ ਸਪੋਰਟ ਪ੍ਰਾਈਸ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ ਜ਼ਿਮੀਂਦਾਰ ਨੂੰ।
ਹੂੰ।
ਉਹ ਵਪਾਰੀ ਨੇ ਆਪਣੇ ਹਿਸਾਬ ਨਾਲ ਦੇਣਾ ਉਹਨੇ ਰੇਟ, ਉਹਨੇ ਖਰੀਦਣਾ, ਉਹਨੇ ਆਪਣੇ ਹਿਸਾਬ ਨਾਲ ਉਹਨੂੰ ਰੇਟ ਦੇਣਾ ਵਾ।
ਹਾਂ, ਉਹ ਆਪਣੇ ਵਪਾਰੀ ਦੇ ਹਿਸਾਬ ਨਾਲ, ਆਪਣੇ ਹਿਸਾਬ ਨਾਲ ਖਰੀਦਣੀ ਆ ਵੀ ਮੈਨੂੰ ਕਿੱਥੋਂ ਫਾਇਦਾ ਹੈ ਉਹ। ਹਾਂ, ਜਾਂ ਸਰਕਾਰ ਹਰੇਕ ਚੀਜ਼ ਦੀ ਜਿਹੜੀ ਜਿਹੜੀ ਫਸਲ ਦੀ MSP ਸਾਨੂੰ ਦਿੰਦੀ ਆ, ਉਹਦੀ ਆਣ ਕੇ ਪਰਚੇਜ ਕਰੇ, ਭਾਵੇਂ ਥੋੜ੍ਹੀ ਕਰੇ, ਭਾਵੇਂ ਥੋੜ੍ਹੀ ਕਰੇ ਨਾ, ਹਾਂ, ਭਾਵੇਂ ਥੋੜ੍ਹੀ ਕਰੇ, ਮੰਡੀ 'ਚ ਆਵੇ ਤੇ ਫਿਰ ਉਹ ਕੰਪੀਟੀਸ਼ਨ ਹੋਏਗਾ, ਫਿਰ ਉਹਦੇ ਨਾਲ ਸਾਰਾ ਤੁਹਾਡਾ ਫਿਰ ਮਸਲਾ ਥੋੜ੍ਹਾ
ਹਾਂ, ਬਿਲਕੁਲ, ਇਹੀ ਗੱਲ ਮੈਂ ਕਹਿ ਰਿਹਾ ਕਿ ਮੰਡੀ ਦੇ ਵਿੱਚ। ਹਾਂ।
ਫਿਰ ਵਪਾਰੀ ਵੀ ਖਰੀਦੂਗਾ।
ਬਹੁਤਾ ਹੱਲ ਹੋ ਸਕਦਾ। ਹਾਂ, ਜਿੱਥੇ
ਹੂੰ। ਹੁਣ ਜਿਵੇਂ ਇੱਕ ਗੰਨੇ ਦੀ ਗੱਲ ਕਰੀਏ ਤੇ ਵੀ ਗੰਨਾ ਜਿਹੜਾ ਆ ਨਾ, ਕਹਿ ਤੇ ਦਿੰਦੇ ਸਰਕਾਰ ਨੇ MSP ਤੈਅ ਕੀਤੀ ਆ, ਕੀਤੀ ਵੀ ਆ, ਪਰ ਉਹਨੂੰ ਚੁੱਕ ਸਰਕਾਰ ਨਹੀਂ ਰਹੀ, ਚੁੱਕ ਰਹੇ ਆ ਸਿਰਫ ਫੈਕਟਰੀਆਂ ਵਾਲੇ।
ਹਾਂਜੀ,
ਤੇ ਜਦੋਂ ਉਹਨਾਂ ਦਾ ਸਮਾਨ ਪੂਰਾ ਹੋ ਜਾਂਦਾ, ਉਹ ਉੱਥੇ ਕਿਸਾਨ ਨੂੰ 10-10 ਦਿਨ ਲਮਕਾ ਦਿੰਦੀਆਂ ਆ, ਤੇ ਉਹਨਾਂ ਦਾ ਗੰਨਾ ਟਰਾਲੀ ਦੇ ਉੱਤੇ ਸੁੱਕ ਕੇ ਕਈ ਕਈ ਕੁਆਂਟਲ ਭਾਰ ਕੱਢ ਜਾਂਦਾ।
ਨਹੀਂ ਨਹੀਂ, ਇਹ ਨਹੀਂ, ਗੰਨੇ ਦੇ ਵੈਸੇ ਮੋਸਟ ਆਪਣੇ ਵਿੱਚ ਬਹੁਤਾ ਨਹੀਂ ਪ੍ਰੋਬਲਮ ਹੈ। ਗੰਨਾ ਦੇ ਤਕਰੀਬਨ ਜ਼ਿਮੀਂਦਾਰ ਦਾ ਤਕਰੀਬਨ ਚੁੱਕਿਆ ਜਾਂਦਾ, ਗੰਨੇ ਦੀ ਬਹੁਤੀ ਪ੍ਰੋਬਲਮ ਨਹੀਂ ਕਿਤੇ ਆ ਰਹੀ ਆਪਣੇ ਇੱਥੇ ਪੰਜਾਬ ਦੇ ਵਿੱਚ।
ਨਹੀਂ, ਉਹ ਐਸੇ ਕਰਕੇ ਆ ਰਹੀ ਹੈ।
ਨਹੀਂ, ਜਿੱਥੇ ਵੇਖੋ ਸ਼ੂਗਰ ਮਿਲ ਆਪਣੀ, ਜਿਸ ਤਰ੍ਹਾਂ ਮੰਨ ਲਓ ਅੱਜ ਆਪਣੇ ਹਲਕੇ ਦੀ ਭਲਾ ਪਿੰਡ ਸ਼ੂਗਰ ਮਿਲ ਆ, ਇੱਥੇ ਅਜੇ ਤੱਕ ਮੇਰੇ ਹਿਸਾਬ ਨਾਲ ਸਾਡੇ ਵੇਂਦੇ ਤਾਂ ਕੋਈ ਬਹੁਤੀ ਪ੍ਰੋਬਲਮ ਨਹੀਂ ਆਈ ਅਜੇ ਤੱਕ ਆਏ ਵੀ ਉੱਥੇ ਪਰਚੇਜ ਨਾ ਹੁੰਦੀ ਹੋਵੇ ਤੇ ਬੰਦੇ ਉੱਥੇ ਖਲੋਤੇ ਰਹਿ ਜਾਣ ਜਾਂ ਮੁੜ ਆਉਣ।
ਹਾਂਜੀ। ਨਹੀਂ ਨਹੀਂ, ਉਹ ਮੈਂ ਉਹ ਪੋਜ਼ੀਟਿਵ ਨਹੀਂ ਸੀ ਮੇਰਾ, ਇਹ ਹੀ ਉਹ ਕਿਉਂ ਨਹੀਂ ਆ ਰਹੀ, ਕਿਉਂਕਿ ਬਿਲਕੁਲ ਜਿੰਨੀ ਉਹਨਾਂ ਦੀ ਰਿਕੁਆਇਰਮੈਂਟ ਹੈ ਉਨਾ ਹੀ ਲਗਾਇਆ ਜਾ ਰਿਹਾ ਆ।
ਉਹ
ਵੱਧ ਕਿਸਾਨ ਨਹੀਂ ਜਾ ਰਿਹਾ ਉੱਧਰ, ਕਿਉਂਕਿ ਉਹਨਾਂ ਨੂੰ ਪਤਾ ਜੇ ਅਸੀਂ ਵੱਧ ਗਏ ਤੇ ਉਹਨੇ ਚੁੱਕਣਾ ਬੰਦ ਕਰ ਦੇਣਾ, ਫਿਰ ਹੋਰ ਕਿਸੇ ਨੇ ਚੁੱਕਣਾ ਹੀ ਨਹੀਂ।
ਨਹੀਂ, ਜ਼ਿਮੀਂਦਾਰ ਆਪ ਹੀ ਕੁਛ ਇਸ ਤਰ੍ਹਾਂ ਦਾ ਮੇਰੇ ਹਿਸਾਬ ਨਾਲ ਮਾਰੀ ਦਾ। ਹੁਣ ਜ਼ਿਮੀਂਦਾਰ ਵੇਖੋ, ਐਰਕਾ ਹੜ੍ਹ ਆਏ ਆ ਨਾ, ਐਰਕਾ ਹੜ੍ਹ, ਅਗਲੇ ਸਾਲ ਫੇਰ ਗੰਨਾ ਵਾਜਣਾ, ਆਪਣੇ ਵਾਜਣਾ।
ਹਾਂਜੀ।
ਸਰਕਾਰ ਨੇ ਕੁਛ ਨਹੀਂ ਕਹਿਣਾ ਵੀ ਲਾਓ ਜਾਂ ਨਾ ਲਾਓ।
ਅੱਛਾ।
ਸਿਰਫ ਲੇਬਰ ਦੀ ਪ੍ਰੋਬਲਮ, ਮੇਨ
ਹਾਂ, ਉੱਥੇ
ਅੱਛਾ।
ਪ੍ਰੋਬਲਮ ਲੇਬਰ ਦੀ।
ਪ੍ਰੋਬਲਮ ਹੈ ਸਿਰਫ ਆਪਾਂ ਨੂੰ ਆਪਣੀਆਂ ਪ੍ਰੋਬਲਮਾਂ ਆ ਉਹਦੇ ਵਿੱਚ,
ਠੀਕ।
ਲੇਬਰ ਨਹੀਂ ਸਾਨੂੰ ਮਿਲਦੀ ਗੰਨੇ ਲਈ,
ਗੰਨੇ ਦੇ ਵਿੱਚ ਕੋਈ ਨਹੀਂ ਹੈਗੀ।
ਗੰਨੇ ਦੇ ਤਾਂ ਰੇਟ ਸਗੋਂ ਬਹੁਤ ਵਧੀਆ, ਜੇ
ਬਹੁਤ ਔਖਾ ਵਾ।
ਹਾਂ, 400 ਰੁਪਈਆ ਕੁਇੰਟਲ।
ਚੰਗਾ ਸਾਡਾ ਝਾੜ ਨਿਕਲ ਆਵੇ ਤਕਰੀਬਨ ਤੇ ਆਪਣਾ ਗੰਨਾ ਤਾਂ ਬਹੁਤ ਵਧੀਆ ਫਸਲ ਹੈ, ਜ਼ਿਮੀਂਦਾਰ ਦੇ ਹੱਕ 'ਚ ਵਧੀਆ ਫਸਲ ਹੈ ਸਭ ਤੋਂ ਗੰਨਾ ਇਸ ਵੇਲੇ ਇੱਧਰ, ਖਾਸ ਕਰ ਜਿੱਥੇ ਹੜ੍ਹ ਆ ਜਾਂਦੇ ਨੇ ਤੇ ਆਪਣਾ ਬੈਲਟ ਜਿਹੜੀ ਅਜਨਾਲਾ ਸਾਈਡ ਹੈ ਤਕਰੀਬਨ।
ਹਾਂ।
ਇਸ ਬੰਨੇ ਤਾਂ ਨਹੀਂ ਆਉਂਦਾ ਨਾ ਜ਼ਿਮੀਂਦਾਰ।
ਐਰਕਾਂ ਆਟੋਮੈਟਿਕ ਵੇਖ ਲਿਓ ਗੰਨਾ ਵੱਧ ਜਾਣਾ ਜਿੰਨਾ ਜਿੰਨਾ
ਹੂੰ।
ਕਣਕ ਝੋਨਾ ਪੈਸੇ ਦੇ ਜਾਂਦਾ ਉਨੇ ਹੀ, ਠੀਕ ਹੈ ਨਾ।
ਦੇ ਫਸਲ। ਹਾਂ, ਉਸ ਕਰਕੇ
ਦੋ ਦੋ ਫਸਲਾਂ ਮਿਲਾ ਕੇ ਜਿਹੜਾ ਨਾ ਵੀ ਗੰਨੇ ਦੇ ਪੈਸੇ ਦੋ ਫਸਲਾਂ ਦੇ ਜਾਂਦੀਆਂ ਜ਼ਿਮੀਂਦਾਰ ਨੂੰ।
ਹਾਂ
ਅੱਛਾ ਅੱਛਾ।
ਉਹ ਇਸ ਕਰਕੇ ਵੀ ਨਹੀਂ ਉਹ ਇਸ ਬੰਨੇ ਆਉਣਾ ਚਾਹੁੰਦਾ ਵੀ ਮੈਨੂੰ ਖਪਾ 'ਚ ਜ਼ਿਆਦਾ ਹੁੰਦਾ ਵਾ,
ਹਾਂ, ਉਹਨੇ ਕੁ ਪੈਸੇ ਵੱਟ ਲੈਂਦਾ ਆ।
ਹਾਂ,
ਲੇਬਰ ਬੜੀ ਪੈਂਦੀ ਆ। ਉਹ ਗੰਨੇ ਵਾਲੇ ਬੰਨੇ ਤਾਂ ਨਹੀਂ ਆਉਣਾ ਚਾਹੁੰਦਾ ਜ਼ਿਮੀਂਦਾਰ ਜਿਹੜਾ ਵਾ।
ਠੀਕ ਹੈ। ਤੇ ਹੁਣ ਗੰਨਾ ਹੋ ਗਿਆ ਇੱਕ ਪੂਰੇ ਸਾਲ ਦੀ ਫਸਲ ਹੈ ਨਾ।
ਹਾਂਜੀ।
ਹਾਂ,
ਉਸ ਤੋਂ ਇਲਾਵਾ ਜੇ ਆਪਾਂ ਕਣਕ ਦਾ ਵੇਖੀਏ, ਕਣਕ ਦੀ ਥਾਂ 'ਤੇ ਉਹਨੂੰ ਰਿਪਲੇਸ ਕਰਨ ਵਾਲੀ ਇੱਕ ਫਸਲ ਆ ਸਰ੍ਹੋਂ, ਜੋ ਇਸ ਸਮੇਂ ਬੀਜੀ ਜਾਂਦੀ ਆ। ਉਹਨੇ ਵਾਢੀ ਵੀ ਆਪਣੇ ਕਣਕ ਤੋਂ ਮਹੀਨਾ ਪਹਿਲਾਂ ਹੀ ਦੇ ਦੇਣੀ ਹੁੰਦੀ ਆ ਅਤੇ ਐਂਡ 'ਤੇ ਉਹਦਾ ਰੇਟ ਵੀ ਯਾਨੀ ਕਿ ਜਿੰਨਾ ਕਣਕ ਦਾ ਹੁੰਦਾ ਉਨਾ ਕੁ ਨਿਕਲ ਆਉਂਦਾ ਹੈ, ਜੇ ਥੋੜ੍ਹਾ ਉਹਨੂੰ ਨੌਲੇਜ ਦੇ ਨਾਲ ਸਹੀ ਤਰੀਕੇ ਨਾਲ ਬੀਜੇ।
ਨਹੀਂ, ਇਹਦੇ ਵਿੱਚ ਪਤਾ ਤੁਹਾਨੂੰ ਮੈਂ ਅੱਗੇ ਬੇਨਤੀ ਕੀਤੀ ਆ ਵੀ ਆਪਾਂ ਸਰੋਂ ਜਿੰਨੀਆਂ ਵੀ ਇਹ ਫਸਲਾਂ ਨੇ, ਤੇਲ ਬੀਜ ਫਸਲਾਂ ਨੇ, ਇਹ ਜਿੰਨਾ ਚਿਰ ਸਰਕਾਰ ਨਹੀਂ ਮਾਰਕੀਟ ਉਹਦੀ ਕਰਦੀ, ਪਰਚੇਜ ਕਰਦੀ, ਓਨਾ ਚਿਰ ਆਪਾਂ ਜਿੰਨਾ ਵਪਾਰੀ ਦੇ ਸਿਰ 'ਤੇ ਜੇ ਡਿਪੈਂਡ ਕਰਾਂਗੇ ਫਿਰ ਉਹ 'ਚ ਬਹੁਤਾ ਫਾਇਦਾ ਨਹੀਂ ਕਿਸੇ ਜ਼ਿਮੀਂਦਾਰ ਨੂੰ ਹੈਗਾ।
ਅੱਛਾ।
ਉਹਦੇ ਵਿੱਚ
ਖੇਚਲ ਜ਼ਿਆਦੀ ਆ, ਖੇਚਲ ਜ਼ਿਆਦੀ ਹੋ ਜਾਂਦੀ ਆ, ਕਿਉਂਕਿ ਹੁਣ ਨਵੀਂ ਕ੍ਰੌਪ ਕਰਾਂਗੇ ਉਹਦੇ ਵਾਸਤੇ ਨਵਾਂ ਸਿਸਟਮ ਸਾਰਾ ਸਾਨੂੰ ਅਪਲਾਈ ਕਰਨਾ ਪਊਗਾ।
ਹਾਂ।
ਬੀਜ ਡਰਿੱਲਾਂ ਵੀ ਵੱਖਰੀਆਂ ਚਾਹੀਦੀਆਂ ਨੇ, ਕੱਲ੍ਹ ਨੂੰ ਚੜਾਉਣ ਵੱਢਣ ਕੱਟਣ ਲਈ ਸਾਰਾ ਕੁਝ ਵੱਖਰਾ ਚਾਹੀਦਾ ਸਿਸਟਮ।
ਹੂੰ। ਹੂੰ।
ਉਹਦੇ
ਇਸ ਕਰਕੇ ਜ਼ਿਮੀਂਦਾਰ ਦਾ ਜਿਹੜਾ ਨਾ ਸਿੱਧਾ ਸਾਦਾ ਹੁਣ ਕੰਮ ਹੈ ਵੀ ਆਪਾਂ ਕਣਕ ਝੋਨੇ ਤੇ ਤਾਂ ਕਰਕੇ ਵੀ ਸਾਰੇ ਸੰਦ ਸਾਡੇ ਬਣੇ ਪਏ ਆ ਅਤੇ ਮਾਰਕੀਟਿੰਗ ਵੀ ਸੌਖੀ ਹੈ।
ਹਾਂਜੀ।
ਮੇਨ ਪ੍ਰੋਬਲਮ ਕਿਤੇ ਵੀ ਆ ਜਿਹੜੀ ਆਪਣੀ ਕੋਈ ਫਸਲ ਆਪਾਂ ਬੀਜਾਂਗੇ ਤਾਂ ਸਾਨੂੰ ਸਮੱਸਿਆ ਸਿਰਫ ਮਾਰਕੀਟ ਦੀ ਆਉਂਦੀ ਹੈ। ਜੇ ਮਾਰਕੀਟਿੰਗ ਸਹੀ ਹੋ ਜੇ ਤਾਂ ਜ਼ਿਮੀਂਦਾਰ ਆਪਣੇ ਆਪ ਹੀ ਉਹ ਫਸਲ ਲਾ ਜਾਊਗਾ।
ਹਾਂਜੀ।
ਜਦੋਂ ਬਰਾਬਰ ਦੇ ਪੈਸੇ ਸਾਨੂੰ ਕਣਕ ਨਾਲੋਂ ਇਹ ਸਰ੍ਹੋਂ 'ਚ ਮਿਲਣ ਲੱਗ ਪਏ ਤਾਂ ਆਪਣੇ ਆਪ ਹੀ ਜ਼ਿਮੀਂਦਾਰ ਸਰ੍ਹੋਂ 'ਤੇ ਆ ਜਾਊਗਾ, ਫਿਰ ਆਪੇ ਸਾਰੇ ਸੰਦ ਬੰਦ ਵੀ ਸਾਰੇ ਬਣ ਜਾਣਗੇ।
ਹੂੰ। ਹਾਂਜੀ।
ਕੋਈ ਵੀ ਫਸਲ ਹੈ, ਜੇ ਆਪਾਂ ਸਰ੍ਹੋਂ ਨੂੰ ਜ਼ਿਆਦਾ ਲਗਾਉਣ ਲੱਗ ਗਏ ਨਾ, ਸਾਡਾ ਰੇਟ ਫਿਰ ਡਾਊਨ ਹੋ ਜਾਣਾ, ਫਿਰ ਕਣਕ ਤੋਂ
ਹਾਂਜੀ।
ਹਾਂ,
ਥੱਲੇ ਆ ਜਾਣਾ ਆਪਾਂ।
ਅੱਛਾ।
ਉਹੀ ਹੈ ਨਾ ਜਿੰਨਾ ਹਾਂ ਰਲਵੀਂ ਫਸਲ ਬਜੋ, ਰਲਵੀਂ ਬੀਜਣੀ ਚਾਹੀਦੀ ਹੈ, ਸਾਰੀਆਂ ਸਾਰੀਆਂ ਰਲਵੀਆਂ ਬੀਜਣ।
ਇਹ ਆ ਰਲਾਵਾਂਗੇ ਫਸਲ ਲਾਓ, ਰਸਮੀ ਫਲ ਬੀਜੋ, ਜਿਹਦੇ ਨਾਲ ਮਤਲਬ ਕਿ ਦੋਵਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਰੇਟ ਬਣਿਆ ਰਹੇ, ਤੁਹਾਡੀ ਫਸਲ ਜਿਹੜੀ ਸੌਖੀ ਚੁੱਕੀ ਜਾਵੇ। ਗੰਨਾ ਵੀ ਲਾਓ, ਸਰ੍ਹੋਂ ਵੀ ਲਾਓ ਵਿੱਚ, ਜੇ ਕੋਈ 5-7 ਕਿੱਲੇ ਹੋ, ਕੋਈ ਕਿੱਲਾ ਸਰ੍ਹੋਂ ਵੀ ਲਾ ਸਕਦਾ, ਉਹਦਾ ਰੇਟ ਸਹੀ ਬਣਿਆ ਰਹੂਗਾ। ਜੇ ਤੁਸੀਂ ਸਾਰੇ ਜ਼ਿਮੀਂਦਾਰ ਇੱਕੋ ਬੰਨੇ ਤੁਰ ਪੈਂਦੇ ਹੋ, ਇੱਕ ਵਾਰ ਸੂਰਜਮੁਖੀ ਲੱਗਿਆ ਸੀ
ਹੂੰ।
ਹਾਂ, ਉਦੋਂ ਕਿੰਨਾ ਸੂਰਜ ਮਿਲਦਾ ਹੁੰਦਾ ਸੀ, ਮੁੜ ਕੇ ਫਿਰ ਖਤਮ ਹੋ ਗਿਆ।
ਅਤੇ ਬਹੁਤ ਜ਼ਿਆਦਾ ਲੱਗ ਗਿਆ, ਮੁੜ ਕੇ ਉਹਦਾ ਰੇਟ ਬਿਲਕੁਲ ਡਾਊਨ ਹੋ ਗਿਆ।
ਅੱਛਾ।
ਲੋਕਾਂ ਨੇ ਇੱਕ ਸਾਲ ਲਾਇਆ, ਮੁੜ ਕੇ ਅਗਲੇ ਬੰਦ ਹੋ ਗਿਆ। ਇਸ ਕਰਕੇ ਜ਼ਿਮੀਂਦਾਰ ਨੂੰ ਵੀ ਰਲਵੀਆਂ ਫਸਲਾਂ ਬੀਜਣੀਆਂ ਚਾਹੀਦੀਆਂ।
ਅੱਛਾ। ਐਸੇ ਕਰਕੇ ਮੈਂ ਉਹ ਸੈਕਟਰ ਵੰਡਣ ਵਾਲੀ ਗੱਲ ਕੀਤੀ ਸੀ।
ਸੈਕਟਰ ਜਿਹੜੇ, ਚਲੋ ਤੁਹਾਡੀ ਗੱਲ ਹੈ, ਸੈਕਟਰ ਹੁਣ ਪ੍ਰਬੰਧ ਬੜੇ ਔਖੇ ਆ ਨਾ ਹੁਣ ਤੇ ਮੰਡੀਆਂ 'ਚ ਤੇ ਇਹ ਵੀ ਭੱਜਣਾ ਚਾਹੁੰਦੀ ਸਰਕਾਰ ਤੇ ਮੇਰੇ ਹਿਸਾਬ ਨਾਲ।
ਹਾਂ ਹਾਂ,
ਜੇ ਵੇਖਿਆ ਜਾਵੇ ਤੇ 1978 ਦਾ ਤੁਸੀਂ ਕਹਿਣ ਡੇ ਜੇ, ਉਦੋਂ ਮੰਡੀ ਸ਼ੁਰੂ ਕੀਤੀ ਆ, ਹੁਣ ਤੱਕ ਵੀ ਪਰਫੈਕਸ਼ਨ ਇਸ ਸਿਸਟਮ 'ਚ ਹੀ ਨਹੀਂ ਆਈ।
ਆਹੋ, ਹਾਂ, ਨਹੀਂ ਆਇਆ ਨਾ, ਉਹੀ ਗੱਲ ਹੈ।
ਤਾਂ ਕਰਕੇ।
ਅਸਲ 'ਚ ਤੇ ਹੁਣ ਵੇਖੋ ਆਪਾਂ ਆ ਕਿੱਡੇ ਵੱਡੇ ਆ ਕਾਨੂੰਨ ਤਿੰਨ ਸਰਕਾਰ ਲਿਆਉਣ ਲੱਗੇ ਜਿਹੜੇ ਬੜੇ ਤਗੜੇ ਹੋ ਗਏ, ਚਲੋ ਆਪਣਾ ਜ਼ਿਮੀਂਦਾਰਾਂ ਨੇ ਬਚਾਏ ਆ ਫਿਲਹਾਲ।
ਹਾਂਜੀ।
ਤੇ ਜੇ ਇਸ ਤਰ੍ਹਾਂ ਦਾ ਸਿਸਟਮ ਹੋ ਗਿਆ ਵੀ ਸਾਰਾ ਇਹ ਵੀ ਛੱਡ ਗਈ ਸਰਕਾਰ ਖਰੀਦਣੇ ਕਣਕ ਝੋਨਾ ਵੀ, ਤੇ ਫਿਰ ਤੁਹਾਡਾ ਆ ਆ ਹੁਣ ਤੇ ਝੋਨਾ ਵੀ ਪ੍ਰਾਈਵੇਟ ਥੋੜ੍ਹਾ ਬਹੁਤਾ ਚੱਲਦਾ।
ਸਰਕਾਰ ਤੇ ਹੁਣ ਵੀ ਛੱਡੂ ਆ ਕਣਕ, ਝੋਨਾ ਤੇ ਹੁਣ ਵੀ ਨਹੀਂ ਖਰੀਦੂ ਉਹ। ਉਹ ਤੇ ਧੱਕੇ ਧੁੱਕੇ ਨਾਲ ਕੰਮ ਚੱਲੀ ਜਾਂਦਾ ਵਾ। ਕਣਕ ਨੂੰ ਹਾਲੇ ਹੈਗੀ ਆ, ਜਿਹੜਾ ਝੋਨਾ ਪਰਮਲ ਆ ਇਹਨੂੰ ਤੇ ਹੁਣ ਵੀ ਨਹੀਂ ਖਰੀਦ ਕੇ ਖੁਸ਼,
ਹਾਂ,
ਅੱਛਾ, ਉਹ ਬਸ ਧੱਕੇ ਨਾਲ ਕਿ ਜਨਤਾ ਖਿਲਾਫ ਨਾ ਹੋ ਜੇ।
ਬਹੁਤ ਔਖਾ ਆ। ਧੱਕੇ ਆ,
ਬਸ ਇਸ ਤਰ੍ਹਾਂ ਹੀ ਚੱਲੀ ਜਾਣਾ ਕੰਮ।
ਖੱਜਲ ਖੁਆਰੀ ਬਹੁਤ ਜ਼ਿਆਦਾ ਆ।
ਠੀਕ ਹੈ ਜੀ, ਸਾਨੂੰ ਇੱਥੋਂ ਇੱਕ ਤੇ ਗੱਲ ਪਤਾ ਲੱਗ ਗਈ ਕਿ ਕੁਝ ਕੁ ਇਹਦੇ ਵਿੱਚ ਸਰਕਾਰ ਦਾ ਕਸੂਰ ਹੈ, ਉਹਦੀਆਂ ਨੀਤੀਆਂ ਦਾ ਕਸੂਰ ਹੈ, ਉਹਨਾਂ ਨੂੰ ਅਪਲਾਈ ਕਰਨ ਵਾਲਿਆਂ ਦਾ ਕਸੂਰ ਹੈ, ਅਤੇ ਬਾਕੀ ਥੋੜ੍ਹਾ ਬਹੁਤਾ ਅਗਰ ਸਰਕਾਰ ਸਹਾਇਤਾ ਦੇਵੇ ਤਾਂ ਕਿਸਾਨ ਖੁਦ ਤਿਆਰ ਆ ਨਾਲ ਸਰਕਾਰ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਨੂੰ।
ਦੋਵੇਂ ਪਾਸੇ ਹੀ ਆ। ਬਿਲਕੁਲ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆ ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੇ।
ਚਲੋ ਜੀ।